ਪਾਪਾ, ਤੁਸੀਂ ਸਾਡੇ ਨਾਲ ਇੱਥੇ ਕਿੱਥੇ ਬੈਠ ਰਹੇ ਹੋ? ਦਿਖਾਈ ਨਹੀਂ ਦਿੰਦਾ ਕਿ ਇਹ ਤਾਂ ਸਿਰਫ ਚਾਰ ਬੰਦਿਆਂ ਲਈ ਹੀ ਕੁਰਸੀਆਂ ਹਨ। ਜੇ ਤੁਸੀਂ ਇੱਥੇ ਬੈਠੋਗੇ ਤਾਂ ਮੇਰੇ ਸੱਸ ਸਹੁਰਾ ਕਿੱਥੇ ਬੈਠਣਗੇ? ਅਮਰੀਕ ਆਪਣੇ ਬੁੱਢੇ ਪਿਓ ਨੂੰ ਹੱਥ ਫੜ ਕੇ ਕੁਰਸੀ ਤੋਂ ਉਠਾਉਂਦਾ ਹੋਇਆ ਕਹਿਣ ਲੱਗਿਆ। ਤਾਂ ਥੱਕੇ ਹੋਏ ਦਿਆਲ ਦਾਸ ਜੀ ਕਹਿਣ ਲੱਗੇ, ਪੁੱਤ, ਤੂੰ ਹੀ ਤਾਂ ਕਿਹਾ ਸੀ ਕਿ ਅੱਜ ਤੇਰੀ ਵਿਆਹ ਦੀ ਸਾਲਗਿਰਾਹ ਹੈ, ਤਾਂ ਸਾਰੇ ਬਾਹਰ ਚੱਲ ਕੇ ਖਾਣਾ ਖਾਵਾਂਗੇ। ਕੀ ਤੂੰ ਮੈਨੂੰ ਇੱਥੇ ਮੇਰਾ ਅਪਮਾਨ ਕਰਵਾਉਣ ਲਈ ਲਿਆਇਆ ਹੈ? ਅਮਰੀਕ ਨੇ ਅੱਖਾਂ ਵਿੱਚ ਗੁੱਸਾ ਭਰ ਕੇ ਦੱਬੀ ਹੋਈ ਆਵਾਜ਼ ਵਿੱਚ ਕਿਹਾ, ਪਾਪਾ, ਬੰਦ ਕਰੋ ਆਪਣੀ ਇਹ ਬਕ-ਬਕ। ਵੈਸੇ ਵੀ ਖੁਦ ਨੂੰ ਜ਼ਰਾ ਦੇਖੋ ਕਿ ਕੀ ਤੁਹਾਡੀ ਔਕਾਤ ਹੈ ਮੇਰੇ ਸੱਸ ਸਹੁਰੇ ਦੇ ਸਾਹਮਣੇ ਬੈਠਣ ਦੀ। ਕਿੱਥੇ ਤੁਸੀਂ ਗਵਾਰ ਅਨਪੜ੍ਹ ਅਤੇ ਕਿੱਥੇ ਉਹ ਪੜ੍ਹੇ ਲਿਖੇ ਰੀਸ ਘਰ ਦੇ। ਤੁਸੀਂ ਨਾਲ ਬੈਠੋਗੇ ਤਾਂ ਉਹ ਢੰਗ ਨਾਲ ਖਾਣਾ ਵੀ ਨਹੀਂ ਖਾ ਸਕਣਗੇ। ਉਹਨਾਂ ਦੇ ਘਰ ਤਾਂ ਤੁਹਾਡੇ ਵਰਗੇ ਨੌਕਰ ਵੀ ਨਹੀਂ ਰਹਿੰਦੇ। ਲਓ, ਇਹ ਆਪਣੇ ਪੋਤੇ ਨੂੰ ਫੜੋ ਅਤੇ ਜਦੋਂ ਤੱਕ ਅਸੀਂ ਖਾਣਾ ਨਹੀਂ ਖਾ ਲੈਂਦੇ ਇਸ ਨੂੰ ਸੰਭਾਲੋ। ਦਿਆਲ ਦਾਸ ਜੀ ਨੇ ਕਿਹਾ, ਤਾਂ ਤੂੰ ਮੈਨੂੰ ਆਪਣੇ ਪੁੱਤ ਦੀ ਆਇਆ ਬਣਾ ਕੇ ਇੱਥੇ ਲਿਆਇਆ ਹੈ? ਅਮਰੀਕ ਕਮੀਨੀ ਜਿਹੀ ਮੁਸਕਾਨ ਨਾਲ ਕਹਿੰਦਾ, ਤਾਂ ਤੁਹਾਨੂੰ ਕੀ ਲੱਗਾ ਸੀ ਕਿ ਮੈਂ ਤੁਹਾਨੂੰ ਇੱਥੇ ਪਾਰਟੀ ਦੇਣ ਦੇ ਲਈ ਲਿਆਇਆ ਹਾਂ? ਆਪਣੀ ਸ਼ਕਲ ਦੇਖੀ ਹੈ? ਦਿਆਲ ਦਾਸ ਜੀ ਨੇ ਕਿਹਾ, ਪੁੱਤ, ਤੂੰ ਤਾਂ ਜਾਣਦਾ ਹੈ ਕਿ ਮੈਂ ਸਵੇਰ ਤੋਂ ਕੁਝ ਨਹੀਂ ਖਾਧਾ, ਹੁਣ ਹੋਰ ਭੁੱਖ ਬਰਦਾਸ਼ਤ ਨਹੀਂ ਹੋ ਰਹੀ। ਤੂੰ ਮੈਨੂੰ ਇੱਥੇ ਹੀ ਕੁਝ ਲਿਆ ਦੇ, ਮੈਂ ਇੱਥੇ ਕੁਰਸੀ ਦੇ ਕੋਲ ਬੈਠ ਕੇ ਖਾ ਲਵਾਂਗਾ। ਪਰ ਅਮਰੀਕ ਨੇ ਪਿਓ ਦੀ ਇੱਕ ਨਾ ਸੁਣੀ ਅਤੇ ਚੁੱਪਚਾਪ ਜਾ ਕੇ ਆਪਣੇ ਸੱਸ ਸਹੁਰੇ ਅਤੇ ਪਤਨੀ ਦੇ ਨਾਲ ਬੈਠ ਕੇ ਖਾਣਾ ਖਾਣ ਲੱਗਾ। ਜਿਸ ਪੁੱਤ ਦਾ ਪੇਟ ਭਰਨ ਲਈ ਦਿਆਲ ਦਾਸ ਜੀ ਨੇ ਨਾ ਜਾਣੇ ਕਿੰਨੀਆਂ ਰਾਤਾਂ ਭੁੱਖੇ ਪੇਟ ਗੁਜ਼ਾਰ ਦਿੱਤੀਆਂ, ਅੱਜ ਉਸੇ ਪੁੱਤ ਨੂੰ ਆਪਣੇ ਸੱਸ ਸਹੁਰੇ ਅਤੇ ਅਮੀਰੀ ਦੀ ਚਮਕ ਵਿੱਚ ਆਪਣੇ ਇਸ ਭੁੱਖੇ ਪਿਤਾ ਦੀ ਤੜਪ ਵੀ ਨਜ਼ਰ ਨਾ ਆਈ। ਦਿਆਲ ਦਾਸ ਜੀ ਪੋਤੇ ਨੂੰ ਖਵਾਉਣ ਲੱਗ ਪਏ, ਪਰ ਸਵੇਰ ਤੋਂ ਕੁਝ ਨਾ ਖਾਣ ਕਾਰਨ ਹੁਣ ਭੁੱਖ ਬਰਦਾਸ਼ਤ ਨਹੀਂ ਹੋ ਰਹੀ ਸੀ। ਨੂੰਹ ਨੇ ਸਵੇਰ ਤੋਂ ਕੁਝ ਬਣਾਇਆ ਹੀ ਨਹੀਂ ਸੀ, ਇਹ ਕਹਿ ਕੇ ਕਿ ਪਾਪਾ ਜੀ, ਅੱਜ ਤੁਸੀਂ ਹੋਟਲ ਵਿੱਚ ਹੀ ਲਜ਼ੀਜ਼ ਖਾਣਾ ਖਾਇਓ। ਦਿਆਲ ਦਾਸ ਜੀ ਉੱਥੇ ਮੌਜੂਦ ਖਾਣਾ ਖਾਂਦੇ ਹੋਏ ਲੋਕਾਂ ਨੂੰ ਸਿਰਫ ਇੱਕ ਟੱਕ ਉਮੀਦ ਭਰੀਆਂ ਨਜ਼ਰਾਂ ਨਾਲ ਤੱਕ ਰਹੇ ਸੀ। ਉਸੇ ਵੇਲੇ ਇੱਕ ਵੇਟਰ ਆ ਕੇ ਬੋਲਿਆ, ਕੀ ਹੋਇਆ ਬਾਬੂ ਜੀ, ਤੁਸੀਂ ਕਿਸ ਨਾਲ ਆਏ ਹੋ? ਦਿਆਲ ਦਾਸ ਜੀ ਕੁਝ ਨਾ ਬੋਲੇ ਤੇ ਅੱਖਾਂ ਵਿੱਚ ਹੰਝੂ ਵਹਿਣ ਲੱਗੇ। ਵੇਟਰ ਨੇ ਕਿਹਾ, ਬਾਬੂ ਜੀ, ਭੁੱਖ ਲੱਗੀ ਹੈ ਨਾ ਤੁਹਾਨੂੰ, ਆਓ ਮੇਰੇ ਨਾਲ। ਵੇਟਰ ਨੇ ਆਪਣੇ ਮਾਲਕ ਤੋਂ ਛੁਪਾ ਕੇ ਇੱਕ ਪਲੇਟ ਖਾਣਾ ਦਿਆਲ ਦਾਸ ਜੀ ਨੂੰ ਦੇ ਦਿੱਤਾ ਤੇ ਕਿਹਾ, ਬਾਬੂ ਜੀ, ਜਲਦੀ ਨਾਲ ਖਾ ਲਓ, ਨਹੀਂ ਤਾਂ ਮੈਨੂੰ ਮੁਸ਼ਕਲ ਹੋ ਜਾਵੇਗੀ। ਦਿਆਲ ਦਾਸ ਜੀ ਜੋ ਸਵੇਰ ਤੋਂ ਭੁੱਖੇ ਸਨ, ਕੁਝ ਹੀ ਪਲਾਂ ਵਿੱਚ ਸਾਰਾ ਖਾਣਾ ਖਤਮ ਕਰ ਗਏ। ਹੁਣ ਜਾ ਕੇ ਉਹਨਾਂ ਦੀ ਆਤਮਾ ਨੂੰ ਤ੍ਰਿਪਤੀ ਮਿਲੀ ਸੀ ਕਿ ਅਚਾਨਕ ਹੋਟਲ ਦਾ ਮਾਲਕ ਉਹਨਾਂ ਦਾ ਗਿਰੇਬਾਨ ਫੜ ਕੇ ਕਹਿਣ ਲੱਗਿਆ, ਬੁੱਢੇ, ਸ਼ਰਮ ਨਹੀਂ ਆਉਂਦੀ ਚੋਰੀ ਕਰਦੇ ਹੋਏ? ਦਿਆਲ ਦਾਸ ਜੀ ਨੇ ਹੱਥ ਜੋੜ ਕੇ ਕਿਹਾ, ਬੇਟਾ, ਮਾਫ ਕਰ ਦੇ, ਬਹੁਤ ਭੁੱਖ ਲੱਗੀ ਸੀ। ਮਾਲਕ ਨੇ ਕਿਹਾ, ਬੁੱਢੇ, ਮੈਂ ਕੋਈ ਧਰਮਸ਼ਾਲਾ ਨਹੀਂ ਖੋਲ੍ਹੀ, ਇਸ ਦੇ ਪੈਸੇ ਕੌਣ ਦੇਵੇਗਾ, ਤੇਰਾ ਬਾਪ? ਦਿਆਲ ਦਾਸ ਜੀ ਕਹਿਣ ਲੱਗੇ, ਬੇਟਾ, ਮੈਂ ਤੇਰੇ ਪੈਸੇ ਦਵਾ ਦਿਆਂਗਾ, ਮੇਰਾ ਬੇਟਾ ਉੱਥੇ ਆਪਣੇ ਬੱਚਿਆਂ ਨਾਲ ਖਾਣਾ ਖਾ ਰਿਹਾ ਹੈ। ਦਿਆਲ ਦਾਸ ਜੀ ਬੇਟੇ ਕੋਲ ਪੈਸੇ ਲੈਣ ਗਏ ਤਾਂ ਬੇਟੇ ਨੇ ਸਭ ਦੇ ਸਾਹਮਣੇ ਉਹਨਾਂ ਨੂੰ ਧੱਕਾ ਮਾਰਦੇ ਹੋਏ ਕਿਹਾ, ਮੈਂ ਨਹੀਂ ਜਾਣਦਾ ਸਾਹਿਬ ਇਸ ਭਿਖਾਰੀ ਨੂੰ, ਪਤਾ ਨਹੀਂ ਕਿੱਥੋਂ ਕਿੱਥੋਂ ਆ ਜਾਂਦੇ ਹਨ। ਬੇਟੇ ਦੀ ਗੱਲ ਸੁਣ ਕੇ ਦਿਆਲ ਦਾਸ ਜੀ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਉਹ ਉਮੀਦ ਭਰੀਆਂ ਅੱਖਾਂ ਨਾਲ ਬੇਟੇ ਵੱਲ ਤੱਕਦੇ ਰਹੇ, ਪਰ ਬੇਟਾ ਆਪਣੇ ਸੱਸ ਸਹੁਰੇ ਅਤੇ ਪਤਨੀ ਨਾਲ ਗੱਡੀ ਵਿੱਚ ਬੈਠ ਕੇ ਘਰ ਵੱਲ ਨਿਕਲ ਗਿਆ। ਹੋਟਲ ਦਾ ਮਾਲਕ ਕਹਿਣ ਲੱਗਿਆ, ਸਾਹਿਬ, ਇਸ ਬੁੱਢੇ ਨੇ ਜੋ ਗਲਤੀ ਕੀਤੀ ਹੈ, ਇਸ ਦੇ ਬਦਲੇ ਇਸ ਤੋਂ ਸਾਰੇ ਬਰਤਨ ਸਾਫ਼ ਕਰਵਾਏ ਜਾਣ। ਦਿਆਲ ਦਾਸ ਜੀ ਨੇ ਭਿੱਜੀਆਂ ਅੱਖਾਂ ਨਾਲ ਸਭ ਦੇ ਜੂਠੇ ਬਰਤਨ ਇਕੱਠੇ ਕੀਤੇ ਅਤੇ ਉਹਨਾਂ ਨੂੰ ਧੋਣ ਲੱਗੇ। ਅੱਜ ਵਾਰ-ਵਾਰ ਉਹਨਾਂ ਦੀਆਂ ਅੱਖਾਂ ਭਿੱਜ ਰਹੀਆਂ ਸਨ। ਤਾਂ ਉਦੋਂ ਉਹ ਵੇਟਰ ਉਹਨਾਂ ਕੋਲ ਆ ਕੇ ਕਹਿਣ ਲੱਗਾ, ਲਿਆਓ ਬਾਊ ਜੀ, ਮੈਂ ਕਰ ਦਿੰਦਾ ਹਾਂ, ਮੈਨੂੰ ਮਾਫ਼ ਕਰ ਦਿਓ, ਮੈਂ ਮਾਲਕ ਦੇ ਸਾਹਮਣੇ ਕੁਝ ਨਹੀਂ ਬੋਲ ਸਕਿਆ। ਦਿਆਲ ਦਾਸ ਜੀ ਭਿੱਜੀਆਂ ਅੱਖਾਂ ਨਾਲ ਬੋਲੇ, ਬੇਟਾ, ਤੂੰ ਕਿਉਂ ਮਾਫ਼ੀ ਮੰਗ ਰਿਹਾ ਹੈ? ਤੂੰ ਤਾਂ ਇਸ ਬੁੱਢੇ ਦਾ ਪੇਟ ਭਰਿਆ ਸੀ, ਕੋਈ ਪਾਪ ਨਹੀਂ ਕੀਤਾ ਸੀ। ਦਿਆਲ ਦਾਸ ਜੀ ਨੇ ਉਸ ਵੇਟਰ ਨੂੰ ਇੱਕ ਪਾਸੇ ਰੱਖਿਆ ਤੇ ਸਾਰੇ ਬਰਤਨ ਧੋਏ। ਵੇਟਰ ਬੋਲਿਆ, ਬਾਊ ਜੀ, ਹੁਣ ਤੁਸੀਂ ਘਰ ਜਾਓ, ਮੈਂ ਮਾਲਕ ਨੂੰ ਬੋਲ ਦਿਆਂਗਾ। ਦਿਆਲ ਦਾਸ ਜੀ ਨੇ ਉਸ ਵੇਟਰ ਦੇ ਸਿਰ ਤੇ ਹੱਥ ਰੱਖ ਕੇ ਕਿਹਾ, ਪਰਮਾਤਮਾ ਕਰੇ ਤੂੰ ਇੰਨਾ ਵੱਡਾ ਆਦਮੀ ਬਣੇ ਕਿ ਸਾਰੇ ਸ਼ਹਿਰ ਵਿੱਚ ਆਪਣਾ ਨਾਮ ਰੌਸ਼ਨ ਕਰੇ। ਇੰਨਾ ਕਹਿ ਕੇ ਉਹ ਭਿੱਜੀਆਂ ਅੱਖਾਂ ਨਾਲ ਘਰ ਵੱਲ ਤੁਰ ਪਏ। ਦਿਆਲ ਦਾਸ ਜੀ ਦੀ ਹਾਲਤ ਦੇਖ ਕੇ ਉਸ ਵੇਟਰ ਦੀਆਂ ਵੀ ਅੱਖਾਂ ਵਿੱਚ ਹੰਝੂ ਆ ਗਏ। ਉਹ ਘਰ ਪਹੁੰਚੇ ਤਾਂ ਬੇਟੇ ਨੇ ਦਰਵਾਜ਼ੇ ਤੇ ਕਦਮ ਰੱਖਣ ਹੀ ਨਹੀਂ ਦਿੱਤਾ। ਦੂਰੋਂ ਹੀ ਚੀਕ ਕੇ ਕਿਹਾ, ਖਬਰਦਾਰ ਬਾਊ ਜੀ, ਜੇ ਤੁਸੀਂ ਇਸ ਘਰ ਵਿੱਚ ਹੁਣ ਕਦਮ ਵੀ ਰੱਖਿਆ ਤਾਂ। ਰੰਜੂ ਕਹਿਣ ਲੱਗੀ, ਸ਼ਰਮ ਨਹੀਂ ਆਈ ਇਸ ਬੁੱਢੇ ਨੂੰ, ਸਾਰੇ ਹੋਟਲ ਵਿੱਚ ਸਾਡਾ ਅਪਮਾਨ ਕਰਾਉਂਦਾ ਰਿਹਾ। ਸਾਰੇ ਲੋਕ ਕਿਵੇਂ ਸਾਨੂੰ ਖਾ ਜਾਣ ਵਾਲੀਆਂ ਅੱਖਾਂ ਨਾਲ ਦੇਖ ਰਹੇ ਸਨ। ਹੁਣ ਇਸ ਘਰ ਵਿੱਚ ਤੁਹਾਡੀ ਕੋਈ ਥਾਂ ਨਹੀਂ। ਦਿਆਲ ਦਾਸ ਜੀ ਹੱਥ ਜੋੜ ਕੇ ਕਹਿਣ ਲੱਗੇ, ਪਰ ਬੇਟਾ, ਮੈਂ ਕਿੱਥੇ ਜਾਵਾਂਗਾ? ਮੈਨੂੰ ਘਰ ਦੇ ਕਿਸੇ ਇੱਕ ਕੋਨੇ ਵਿੱਚ ਹੀ ਥਾਂ ਦੇ ਦਿਓ, ਉੱਥੇ ਹੀ ਪਿਆ ਰਹਾਂਗਾ। ਆਖਿਰ ਮੇਰੀ ਜ਼ਿੰਦਗੀ ਹੁਣ ਬਚੀ ਹੀ ਕਿੰਨੀ ਹੈ? ਬਾਊ ਜੀ, ਲੱਗਦਾ ਹੈ ਤੁਸੀਂ ਐਵੇਂ ਨਹੀਂ ਮੰਨੋਗੇ। ਕਹਿ ਕੇ ਅਮਰੀਕ ਨੇ ਉਹਨਾਂ ਨੂੰ ਘੜੀਸਦੇ ਹੋਏ ਉੱਥੋਂ ਲੈ ਜਾ ਕੇ ਇੱਕ ਬਿਰਧ ਆਸ਼ਰਮ ਵਿੱਚ ਸੁੱਟ ਦਿੱਤਾ। ਪਰ ਜਿਸ ਬਿਰਧ ਆਸ਼ਰਮ ਵਿੱਚ ਉਹ ਆਪਣੇ ਪਿਤਾ ਜੀ ਨੂੰ ਛੱਡਣ ਆਇਆ ਸੀ, ਉਸ ਨੂੰ ਅੰਦਾਜ਼ਾ ਵੀ ਨਹੀਂ ਸੀ ਕਿ ਉਸ ਨਾਲ ਕੀ ਹੋਣ ਵਾਲਾ ਹੈ। ਜੇ ਸੱਚਾਈ ਉਸ ਦੇ ਸਾਹਮਣੇ ਉਸੇ ਵੇਲੇ ਆ ਜਾਂਦੀ ਤਾਂ ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ। ਦਿਆਲ ਦਾਸ ਜੀ ਹੱਥ ਜੋੜ ਕੇ ਕਹਿਣ ਲੱਗੇ, ਏਦਾਂ ਦਾ ਕਹਿਰ ਨਾ ਕਰ ਬੇਟਾ, ਆਪਣੇ ਬੁੱਢੇ ਬਾਪ ਨੂੰ ਇਸ ਤਰ੍ਹਾਂ ਇੱਥੇ ਛੱਡ ਕੇ ਨਾ ਜਾ। ਮੈਂ ਕਿਸ ਦੇ ਸਹਾਰੇ ਜੀਊਂਗਾ? ਆਖਿਰ ਇੱਥੇ ਮੇਰਾ ਕੌਣ ਹੈ? ਕੀ ਤੂੰ ਭੁੱਲ ਗਿਆ ਕਿ ਮੈਂ ਤੈਨੂੰ ਆਪਣੇ ਮੋਢਿਆਂ ਤੇ ਬਿਠਾ ਕੇ ਸਕੂਲ ਛੱਡਦਾ ਸੀ, ਤੇਰੇ ਹਰ ਸ਼ੌਂਕ ਪੂਰੇ ਕਰਦਾ ਸੀ, ਆਪਣੇ ਪੈਰਾਂ ਵਿੱਚ ਚੱਪਲ ਨਹੀਂ ਪਾਈ, ਪਰ ਤੇਰੇ ਲਈ ਕਦੇ ਕੋਈ ਘਾਟਾ ਨਹੀਂ ਹੋਣ ਦਿੱਤਾ, ਅਤੇ ਅੱਜ ਤੂੰ ਆਪਣੇ ਬਾਪ ਨੂੰ ਘਰ ਤੋਂ ਘੜੀਸ ਕੇ ਇੱਥੇ ਬਿਰਧ ਆਸ਼ਰਮ ਵਿੱਚ ਲਿਆਇਆ ਹੈ, ਸਿਰਫ ਆਪਣੀ ਪਤਨੀ ਦੇ ਕਹਿਣ ਤੇ। ਨਹੀਂ ਬੇਟਾ, ਇਹ ਅਨਿਆਏ ਨਾ ਕਰ। ਦਿਆਲ ਦਾਸ ਜੀ ਆਪਣੇ ਬੇਟੇ ਅਮਰੀਕ ਕੋਲ ਰੋ ਰੋ ਕੇ ਬੇਨਤੀ ਕਰ ਰਹੇ ਸਨ। ਅਮਰੀਕ ਨੇ ਉਹਨਾਂ ਨੂੰ ਆਪਣੇ ਤੋਂ ਦੂਰ ਕਰਦੇ ਹੋਏ ਕਿਹਾ, ਬਸ ਬੰਦ ਕਰੋ ਆਪਣਾ ਇਹ ਨਾਟਕ ਅਤੇ ਯਾਦ ਰੱਖਣਾ, ਜੇ ਇੱਥੇ ਨਹੀਂ ਰਹੋਗੇ ਤਾਂ ਕਿਸੇ ਦਿਨ ਸੜਕ ਤੇ ਚਲਦੀਆਂ ਗੱਡੀਆਂ ਹੇਠਾਂ ਆ ਜਾਇਓ ਜਾਂ ਭੁੱਖੇ ਮਰੋ, ਪਰ ਮੈਂ ਆਪਣੇ ਘਰ ਨਹੀਂ ਲੈ ਕੇ ਜਾਵਾਂਗਾ। ਤੁਹਾਡੇ ਰਹਿਣ ਨਾਲ ਸਾਰੇ ਘਰ ਦੀ ਸ਼ੋਭਾ ਹੀ ਖਤਮ ਹੋ ਗਈ ਹੈ।
ਤੁਹਾਡੇ ਕਾਰਨ ਮੈਂ ਆਪਣੇ ਯਾਰ ਦੋਸਤਾਂ ਨੂੰ ਘਰ ਨਹੀਂ ਬੁਲਾ ਸਕਦਾ। ਉੱਤੋਂ ਰੰਜੂ ਦੇ ਵੱਖਰੇ ਹੀ ਡਰਾਮੇ ਹਨ ਕਿ ਉਹ ਤੁਹਾਡੇ ਲਈ ਖਾਣਾ ਨਹੀਂ ਬਣਾਏਗੀ, ਤੁਹਾਡੇ ਗੰਦੇ ਕੱਪੜੇ ਨਹੀਂ ਧੋਵੇਗੀ। ਤੰਗ ਆ ਗਿਆ ਹਾਂ ਮੈਂ ਇਹ ਸਭ ਡਰਾਮਿਆਂ ਤੋਂ। ਸਹੀ ਤਾਂ ਕਿਹਾ ਕਿ ਤੁਹਾਡੀ ਠੀਕ ਥਾਂ ਬਿਰਧ ਆਸ਼ਰਮ ਵਿੱਚ ਹੀ ਹੈ। ਮੇਰਾ ਵੱਸ ਚੱਲਦਾ ਤਾਂ ਕਿਸੇ ਰੇਲਵੇ ਸਟੇਸ਼ਨ ਤੇ ਛੱਡ ਆਉਂਦਾ ਭੀਖ ਮੰਗਣ ਲਈ। ਆਪਣਾ ਸਮਾਨ ਚੁੱਕੋ ਅਤੇ ਚੁੱਪਚਾਪ ਅੰਦਰ ਚਲੇ ਜਾਓ। ਦਿਆਲ ਦਾਸ ਜੀ ਨੇ ਕਿਹਾ, ਬੇਟਾ, ਇਹ ਸ਼ਹਿਰ ਮੇਰੇ ਲਈ ਅਜਨਬੀ ਹੈ। ਇਸ ਤੋਂ ਚੰਗਾ ਤਾਂ ਅਸੀਂ ਪੁਰਾਣੇ ਸ਼ਹਿਰ ਵਿੱਚ ਰਹਿ ਰਹੇ ਸੀ। ਤੂੰ ਐਦਾਂ ਕਰ, ਪੁਰਾਣੇ ਘਰ ਦੀ ਚਾਬੀ ਮੈਨੂੰ ਦੇ ਦੇ, ਮੈਂ ਉੱਥੇ ਕਿਸੇ ਤਰ੍ਹਾਂ ਆਪਣਾ ਗੁਜ਼ਾਰਾ ਕਰ ਲਵਾਂਗਾ। ਅਮਰੀਕ ਹੱਸਦਿਆਂ ਹੋਇਆਂ ਬੋਲਿਆ, ਕਿਹੜੇ ਘਰ ਦੀ ਗੱਲ ਕਰ ਰਹੇ ਹੋ? ਹਾਲੇ ਦੋ ਮਹੀਨੇ ਪਹਿਲਾਂ ਜਿਹੜੇ ਕਾਗਜ਼ਾਂ ਤੇ ਤੁਸੀਂ ਦਸਤਖਤ ਕੀਤੇ ਸਨ, ਉਹ ਉਸੇ ਘਰ ਨੂੰ ਵੇਚਣ ਦੇ ਕਾਗਜ਼ ਸਨ। ਉਹ ਘਰ ਵਿਕ ਚੁੱਕਾ ਹੈ। ਦਿਆਲ ਦਾਸ ਬੋਲੇ, ਕੀ ਤੂੰ ਘਰ ਵੇਚ ਦਿੱਤਾ ਤੇ ਮੈਨੂੰ ਦੱਸਿਆ ਤੱਕ ਨਹੀਂ? ਉਸ ਘਰ ਵਿੱਚ ਤੇਰੀ ਮਾਂ ਦੀਆਂ ਕਿੰਨੀਆਂ ਯਾਦਾਂ ਸਨ। ਅਮਰੀਕ ਕਹਿਣ ਲੱਗਾ, ਉਹ ਯਾਦਾਂ ਦਾ ਮੈਂ ਕੀ ਅਚਾਰ ਪਾਵਾਂਗਾ? ਮਾਂ ਦੇ ਨਾਲ ਉਹ ਯਾਦਾਂ ਵੀ ਚਲੀਆਂ ਗਈਆਂ ਅਤੇ ਅੱਜ ਤੁਹਾਡੇ ਨਾਲੋਂ ਵੀ ਛੁਟਕਾਰਾ ਮਿਲ ਜਾਵੇਗਾ। ਦਿਆਲ ਦਾਸ ਜੀ ਕਹਿਣ ਲੱਗੇ, ਠੀਕ ਹੈ, ਕੋਈ ਗੱਲ ਨਹੀਂ ਬੇਟਾ। ਰਿਟਾਇਰਮੈਂਟ ਦੇ ਮੇਰੇ ਜੋ ਪੈਸੇ ਸਨ ਮੈਂ ਉਹ ਕੱਢ ਲੈਂਦਾ ਹਾਂ। ਉਹ ਲੈ ਕੇ ਹਰਿਦੁਆਰ ਚਲਾ ਜਾਵਾਂਗਾ, ਉੱਥੇ ਹੀ ਰਹਿ ਲਵਾਂਗਾ, ਪਰ ਮੈਂ ਇੱਥੇ ਨਹੀਂ ਰਹਿ ਸਕਦਾ। ਇਸ ਸ਼ਹਿਰ ਵਿੱਚ ਮੈਂ ਕਿਸੇ ਨੂੰ ਨਹੀਂ ਜਾਣਦਾ। ਅਮਰੀਕ ਜ਼ੋਰ ਨਾਲ ਹੱਸਿਆ ਤੇ ਕਹਿਣ ਲੱਗਾ, ਹਾਂ ਹਾਂ, ਤੁਹਾਨੂੰ ਕੀ ਲੱਗਦਾ ਹੈ ਕਿ ਘਰ ਤੁਹਾਡੇ ਬਿਨਾਂ ਦੱਸੇ ਮੈਂ ਵੇਚ ਸਕਦਾ ਹਾਂ ਤਾਂ ਕੀ ਤੁਹਾਡੇ ਪੈਸੇ ਖਰਚ ਨਹੀਂ ਕਰ ਸਕਦਾ? ਐਨੇ ਵੱਡੇ ਸ਼ਹਿਰ ਵਿੱਚ ਤਿੰਨ ਕਮਰਿਆਂ ਦਾ ਘਰ ਲਿਆ ਹੈ, ਫਰਨੀਚਰ ਖਰੀਦਿਆ ਹੈ, ਉਹ ਪੈਸੇ ਕਿੱਥੋਂ ਆਏ? ਅਤੇ ਵੈਸੇ ਵੀ ਤੁਹਾਡੇ ਮਰਨ ਤੋਂ ਬਾਅਦ ਸਾਰੀ ਜਾਇਦਾਦ ਮੇਰੀ ਹੀ ਸੀ, ਤਾਂ ਤੁਹਾਡੇ ਜਿਉਂਦੇ ਜੀ ਮੈਂ ਲੈ ਲਈ। ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਤੁਹਾਨੂੰ ਪੈਸੇ ਚਾਹੀਦੇ ਹਨ? ਇੱਕ ਮਿੰਟ ਰੁਕੋ। ਅਮਰੀਕ ਨੇ ਆਪਣੀ ਜੇਬ ਵਿੱਚੋਂ ਪੰਜ ਸੌ ਰੁਪਏ ਦਾ ਨੋਟ ਕੱਢ ਕੇ ਉਹਨਾਂ ਦੇ ਹੱਥ ਤੇ ਰੱਖ ਦਿੱਤਾ ਤੇ ਕਿਹਾ, ਲਓ, ਅੱਜ ਤੱਕ ਜੋ ਤੁਸੀਂ ਮੇਰੇ ਲਈ ਕੀਤਾ ਉਸ ਦਾ ਮੁਆਵਜ਼ਾ ਇਹ ਹੈ। ਇੰਨਾ ਕਹਿ ਕੇ ਅਮਰੀਕ ਉੱਥੋਂ ਚਲਾ ਗਿਆ। ਦਿਆਲ ਦਾਸ ਜੀ ਆਪਣੇ ਪੁੱਤ ਨੂੰ ਜਾਂਦਾ ਦੇਖਦੇ ਰਹੇ ਅਤੇ ਸੋਚਦੇ ਰਹੇ ਕਿ ਇਸੇ ਦਿਨ ਲਈ ਪਰਮਾਤਮਾ ਨੇ ਮੈਨੂੰ ਪੁੱਤ ਦਿੱਤਾ ਸੀ। ਸ਼ਾਇਦ ਮੈਂ ਕੋਈ ਪਾਪ ਕੀਤਾ ਸੀ ਜੋ ਇਹ ਮੇਰਾ ਪੁੱਤ ਹੈ। ਇੰਨਾ ਸੋਚਦੇ ਸੋਚਦੇ ਉਹ ਆਸ਼ਰਮ ਦੇ ਦਰਵਾਜ਼ੇ ਤੇ ਜਾ ਕੇ ਡਿੱਗ ਪਏ। ਅਚਾਨਕ ਡਿੱਗਣ ਦੀ ਆਵਾਜ਼ ਸੁਣ ਕੇ ਆਸ਼ਰਮ ਦੇ ਅੰਦਰੋਂ ਕੁਝ ਲੋਕ ਦੌੜਦੇ ਹੋਏ ਆਏ ਤਾਂ ਉਦੋਂ ਤੱਕ ਅਮਰੀਕ ਦੀ ਗੱਡੀ ਉੱਥੋਂ ਜਾ ਚੁੱਕੀ ਸੀ। ਸਭ ਨੇ ਆਸ਼ਰਮ ਦੇ ਗੇਟ ਤੇ ਮੌਜੂਦ ਰਜਿਸਟਰ ਵੇਖਿਆ ਤਾਂ ਉੱਥੇ ਸਿਰਫ ਦਿਆਲ ਦਾਸ ਜੀ ਦਾ ਨਾਮ ਲਿਖਿਆ ਸੀ। ਪਹੁੰਚਾਉਣ ਵਾਲੇ ਦਾ ਕੋਈ ਪਤਾ ਨਿਸ਼ਾਨ ਨਹੀਂ ਸੀ। ਫਿਲਹਾਲ ਉਹਨਾਂ ਨੂੰ ਆਸ਼ਰਮ ਦੇ ਅੰਦਰ ਲਿਆਂਦਾ ਗਿਆ। ਡਾਕਟਰ ਨੂੰ ਵਿਖਾਇਆ ਗਿਆ ਤਾਂ ਡਾਕਟਰ ਨੇ ਕਿਹਾ, ਸਦਮੇ ਦੀ ਵਜ੍ਹਾ ਨਾਲ ਸਰੀਰ ਦੇ ਖੱਬੇ ਹਿੱਸੇ ਵਿੱਚ ਪੈਰਾਲਾਈਸਿਸ ਦਾ ਅਟੈਕ ਹੋਇਆ ਹੈ। ਸਮਾਂ ਲੰਘਦਾ ਗਿਆ। ਡਾਕਟਰ ਦੇ ਇਲਾਜ ਵਿੱਚ ਦਿਆਲ ਦਾਸ ਜੀ ਹੁਣ ਬਿਸਤਰੇ ਤੇ ਹੀ ਰਹਿੰਦੇ ਸਨ। ਬੜੀ ਮੁਸ਼ਕਲ ਨਾਲ ਕੁਝ ਬੋਲ ਪਾਉਂਦੇ ਸਨ।
ਇੱਦਾਂ ਹੀ ਛੇ ਮਹੀਨੇ ਬੀਤ ਗਏ। ਇੱਕ ਦਿਨ ਆਸ਼ਰਮ ਦੀ ਡਾਕਟਰ ਮੋਨਿਕਾ, ਜੋ ਇਸ ਬਿਰਧ ਆਸ਼ਰਮ ਨੂੰ ਚਲਾਉਂਦੀ ਸੀ, ਵਿਦੇਸ਼ ਤੋਂ ਵਾਪਸ ਆਈ। ਉਸ ਦੇ ਆਉਂਦੇ ਹੀ ਆਸ਼ਰਮ ਦੀ ਰਿਸੈਪਸ਼ਨਿਸਟ ਨੇ ਕਿਹਾ, ਮੈਡਮ, ਤੁਸੀਂ ਛੁੱਟੀ 'ਤੇ ਸੀ, ਇਸ ਦਰਮਿਆਨ ਕੋਈ ਆਦਮੀ ਆਪਣੇ ਬੁੱਢੇ ਪਿਤਾ ਨੂੰ ਇੱਥੇ ਛੱਡ ਗਿਆ। ਉਹਨਾਂ ਦੀ ਹਾਲਤ ਬਹੁਤ ਖਰਾਬ ਸੀ ਅਤੇ ਅੱਜ ਤੱਕ ਉਹਨਾਂ ਨੂੰ ਵੇਖਣ ਲਈ ਜਾਂ ਉਹਨਾਂ ਦਾ ਹਾਲ-ਚਾਲ ਪੁੱਛਣ ਲਈ ਕੋਈ ਵੀ ਨਹੀਂ ਆਇਆ। ਮੁਸੀਬਤ ਇਹ ਹੈ ਕਿ ਉਹ ਬਜ਼ੁਰਗ ਕਿਸੇ ਨੂੰ ਕੁਝ ਵੀ ਨਹੀਂ ਦੱਸਦੇ ਹਨ। ਹੁਣ ਕੀ ਕਰੀਏ? ਇੰਨੇ ਦਿਨ ਬਿਨਾਂ ਕਿਸੇ ਪਹਿਚਾਣ ਦੇ ਕਿਸੇ ਨੂੰ ਇੱਥੇ ਕਿਵੇਂ ਰੱਖ ਸਕਦੇ ਹਾਂ? ਕੋਈ ਤਾਂ ਹੋਵੇ ਜੋ ਉਹਨਾਂ ਦੀ ਜ਼ਿੰਮੇਵਾਰੀ ਲੈਣ ਵਾਲਾ ਹੋਵੇ। ਮੋਨਿਕਾ ਨੇ ਕਿਹਾ, ਕੀ ਉਸ ਬਜ਼ੁਰਗ ਨੂੰ ਕੋਈ ਇੱਥੇ ਰਾਤ ਨੂੰ ਛੱਡ ਗਿਆ ਅਤੇ ਖ਼ਬਰ ਲੈਣ ਵੀ ਨਹੀਂ ਆਇਆ? ਕਿੰਨੇ ਕਠੋਰ ਬੱਚੇ ਹੋਣਗੇ ਜੋ ਆਪਣੇ ਪਿਤਾ ਨੂੰ ਰਾਤ ਦੇ ਹਨੇਰੇ ਵਿੱਚ ਛੱਡ ਗਏ। ਜਦੋਂ ਇਨਸਾਨ ਨੂੰ ਬੁਢਾਪੇ ਵਿੱਚ ਆਪਣੇ ਬੱਚਿਆਂ ਦੀ ਲੋੜ ਹੁੰਦੀ ਹੈ ਤਾਂ ਕੋਈ ਆਪਣੇ ਮਾਪਿਆਂ ਨਾਲ ਅਜਿਹਾ ਵਤੀਰਾ ਕਰ ਸਕਦਾ ਹੈ? ਛੀ ਛੀ। ਵੈਸੇ ਉਸ ਬਜ਼ੁਰਗ ਨੇ ਕੁਝ ਨਹੀਂ ਦੱਸਿਆ ਕਿ ਕਿੱਥੋਂ ਆਏ ਹਨ, ਕੀ ਨਾਮ ਹੈ, ਤਾਂ ਜੋ ਉਹਨਾਂ ਦਾ ਪਤਾ ਲਗਾਇਆ ਜਾ ਸਕੇ। ਨਹੀਂ ਮੈਡਮ ਜੀ, ਅਸੀਂ ਸਭ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਉਹ ਬਜ਼ੁਰਗ ਕੁਝ ਕਹਿੰਦੇ ਹੀ ਨਹੀਂ, ਸਿਰਫ ਕਦੇ-ਕਦੇ ਮੂੰਹੋਂ ਗੁੜੀਆ ਸ਼ਬਦ ਕੱਢਦੇ ਹਨ, ਪਰ ਸਾਡੇ ਤਾਂ ਕੁਝ ਪੱਲੇ ਹੀ ਨਹੀਂ ਪੈਂਦਾ। ਮੋਨਿਕਾ ਬੋਲੀ, ਬਾਬੂ ਜੀ? ਇਹ ਸ਼ਬਦ ਸੁਣਦੇ ਹੀ ਮੋਨਿਕਾ ਦੇ ਦਿਮਾਗ ਵਿੱਚ ਮੰਨੋ ਕਿਸੇ ਨੇ ਜ਼ੋਰ ਦੀ ਘੰਟੀ ਵਜਾ ਦਿੱਤੀ ਹੋਵੇ ਅਤੇ ਉਸ ਨੂੰ ਕੁਝ ਯਾਦ ਦਿਵਾਉਣ ਦੀ ਕੋਸ਼ਿਸ਼ ਕਰ ਰਿਹਾ ਹੋਵੇ ਕਿ ਕਿਤੇ ਇਹ ਉਹ ਤਾਂ ਨਹੀਂ। ਮੋਨਿਕਾ ਨੇ ਕਿਹਾ, ਕਿੱਥੇ ਹਨ ਉਹ? ਕਿਸ ਰੂਮ ਵਿੱਚ ਉਹਨਾਂ ਨੂੰ ਰੱਖਿਆ ਗਿਆ ਹੈ? ਜਲਦੀ ਮੈਨੂੰ ਲੈ ਚੱਲੋ। ਮੋਨਿਕਾ ਦੌੜਦੀ ਹੋਈ ਗੈਲਰੀ ਵਿੱਚ ਇੱਧਰ-ਉੱਧਰ ਉਹਨਾਂ ਨੂੰ ਲੱਭਣ ਲੱਗੀ ਅਤੇ ਜਦੋਂ ਉਹ ਬੈੱਡ ਦੇ ਕੋਲ ਪਹੁੰਚੀ ਤਾਂ ਸੁੱਕੀ ਲੱਕੜ ਵਾਂਗ ਕੱਪੜੇ ਨਾਲ ਲਪੇਟੇ ਹੋਏ ਦਿਆਲ ਦਾਸ ਜੀ ਉੱਤੇ ਜਦੋਂ ਉਸ ਦੀ ਨਜ਼ਰ ਪਈ ਤਾਂ ਉਸ ਦਾ ਦਿਲ ਤੇਜ਼ੀ ਨਾਲ ਧੜਕਣ ਲੱਗ ਪਿਆ ਅਤੇ ਉਸ ਦੇ ਮੂੰਹੋਂ ਨਿਕਲਿਆ, ਹਾਂ, ਇਹ ਤਾਂ ਉਹੀ ਹਨ। ਪਰ ਇੰਨੀ ਜ਼ਿਆਦਾ ਬੁਰੀ ਹਾਲਤ ਵਿੱਚ ਇਹਨਾਂ ਨੂੰ ਕੁਝ ਖਾਣ ਨੂੰ ਦਿੱਤਾ ਹੈ ਕਿ ਨਹੀਂ? ਇਹਨਾਂ ਨੂੰ ਮੂੰਗ ਦੀ ਦਾਲ ਬਹੁਤ ਪਸੰਦ ਹੈ। ਜਲਦੀ ਨਾਲ ਮੂੰਗ ਦੀ ਦਾਲ ਵਿੱਚ ਗਰਮ ਰੋਟੀ ਭਿਉਂ ਕੇ ਮਸਲ ਕੇ ਲੈ ਆਓ ਅਤੇ ਇਹ ਕੀ, ਅਜੇ ਤੱਕ ਗਲੂਕੋਜ਼ ਵੀ ਨਹੀਂ ਚੜ੍ਹਾਇਆ? ਗਲੂਕੋਜ਼ ਚੜ੍ਹਾਓ ਤਾਂ ਜੋ ਥੋੜ੍ਹੀ ਤਾਕਤ ਮਿਲੇ। ਫਿਰ ਮੋਨਿਕਾ ਉਹਨਾਂ ਨੂੰ ਆਪਣੇ ਹੱਥਾਂ ਨਾਲ ਖਵਾਉਣ ਲੱਗੀ। ਉਸ ਦੀਆਂ ਅੱਖਾਂ ਵਿੱਚ ਹੰਝੂ ਵਹਿ ਰਹੇ ਸੀ ਅਤੇ ਉਸ ਨੂੰ ਯਾਦ ਆਉਣ ਲੱਗਾ ਉਹ ਦਿਨ ਜਦੋਂ ਉਹ ਦੂਜੇ ਸ਼ਹਿਰ ਦੇ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ ਅਤੇ ਉਸ ਦੇ ਨਾਲ ਇੱਕ ਛੋਟਾ ਜਿਹਾ ਸਕੂਲ ਸੀ ਅਤੇ ਉੱਥੇ ਨਾਲ ਦੇ ਘਰ ਵਿੱਚ ਦਿਆਲ ਦਾਸ ਜੀ ਆਪਣੀ ਪਤਨੀ ਦੇ ਮਰਨ ਤੋਂ ਬਾਅਦ ਆਪਣੇ ਪੁੱਤ ਨਾਲ ਰਹਿੰਦੇ ਸਨ। ਵਿਚਾਰੇ ਕਿਸੇ ਤਰ੍ਹਾਂ ਆਪਣੇ ਹੱਥ ਸਾੜ ਕੇ ਰੋਟੀਆਂ ਬਣਾਉਂਦੇ ਅਤੇ ਆਪਣੇ ਪੁੱਤ ਦਾ ਪੇਟ ਭਰਦੇ ਅਤੇ ਉਸੇ ਸਕੂਲ ਵਿੱਚ ਚਪੜਾਸੀ ਦੀ ਨੌਕਰੀ ਕਰਦੇ ਸਨ। ਇੱਕ ਦਿਨ ਜਦੋਂ ਉਹ ਅਮਰੀਕ ਨੂੰ ਲੈ ਕੇ ਘਰ ਜਾ ਰਹੇ ਸਨ, ਸਾਹਮਣੇ ਕਾਟਨ ਕੈਂਡੀ ਵੇਚਣ ਵਾਲਾ ਖੜ੍ਹਾ ਸੀ। ਅਮਰੀਕ ਉਹ ਲੈਣ ਦੀ ਜਿੱਦ ਕਰ ਰਿਹਾ ਸੀ ਅਤੇ ਉੱਥੇ ਹੀ ਮੋਨਿਕਾ ਆਸ਼ਰਮ ਦੇ ਗੇਟ 'ਤੇ ਇਕੱਲੀ ਖੜ੍ਹੀ ਲਲਚਾਈਆਂ ਅੱਖਾਂ ਨਾਲ ਕਾਟਨ ਕੈਂਡੀ ਨੂੰ ਵੇਖ ਰਹੀ ਸੀ। ਦਿਆਲ ਦਾਸ ਜੀ ਨੂੰ ਉਸ 'ਤੇ ਤਰਸ ਆ ਗਿਆ। ਉਹਨਾਂ ਨੇ ਦੋ ਕਾਟਨ ਕੈਂਡੀ ਖਰੀਦੇ ਅਤੇ ਇੱਕ ਅਮਰੀਕ ਨੂੰ ਦਿੱਤਾ ਅਤੇ ਦੂਜਾ ਮੋਨਿਕਾ ਨੂੰ ਫੜਾਇਆ। ਲੈ ਗੁੜੀਆ, ਤੂੰ ਵੀ ਖਾ ਲੈ। ਅਮਰੀਕ ਨੇ ਕਿਹਾ, ਪਿਤਾ ਜੀ, ਤੁਸੀਂ ਮੇਰੇ ਪਿਤਾ ਜੀ ਹੋ, ਇਸ ਨੂੰ ਕਿਉਂ ਦੇ ਰਹੇ ਹੋ? ਤਾਂ ਦਿਆਲ ਦਾਸ ਜੀ ਨੇ ਕਿਹਾ, ਬੇਟਾ, ਜਿਵੇਂ ਤੈਨੂੰ ਪਰਮਾਤਮਾ ਨੇ ਬਣਾਇਆ, ਉਵੇਂ ਹੀ ਇਸ ਨੂੰ ਵੀ ਬਣਾਇਆ ਹੈ।
ਪਰਮਾਤਮਾ ਨੇ ਤੇਰੀ ਦੇਖਭਾਲ ਲਈ ਮੈਨੂੰ ਧਰਤੀ ਤੇ ਭੇਜਿਆ, ਪਰ ਇਸ ਬੱਚੀ ਲਈ ਸ਼ਾਇਦ ਕੋਈ ਨਹੀਂ ਅੱਗੇ ਆਇਆ। ਹੌਲੀ-ਹੌਲੀ ਮੋਨਿਕਾ ਅਤੇ ਦਿਆਲ ਦਾਸ ਜੀ ਦਾ ਇੱਕ ਰਿਸ਼ਤਾ ਬਣਨ ਲੱਗ ਪਿਆ ਅਤੇ ਉਹਨਾਂ ਦੇ ਰਿਸ਼ਤੇ ਨਾਲ ਅਮਰੀਕ ਖੁਸ਼ ਨਹੀਂ ਸੀ। ਉਹ ਮੋਨਿਕਾ ਨੂੰ ਬਿਲਕੁਲ ਪਸੰਦ ਨਹੀਂ ਕਰਦਾ ਸੀ। ਦਿਆਲ ਦਾਸ ਜੀ ਅਨਾਥ ਆਸ਼ਰਮ ਦੇ ਲੋਕਾਂ ਨੂੰ ਕਹਿ ਕੇ ਕਦੇ-ਕਦੇ ਮੋਨਿਕਾ ਨੂੰ ਆਪਣੇ ਘਰ ਲੈ ਆਉਂਦੇ ਅਤੇ ਆਪਣੇ ਹੱਥਾਂ ਨਾਲ ਰੋਟੀ ਬਣਾ ਕੇ ਖਵਾਉਂਦੇ। ਇੱਕ ਦਿਨ ਦਿਆਲ ਦਾਸ ਜੀ ਕਹਿਣ ਲੱਗੇ, ਪਤਾ ਹੈ ਮੋਨਿਕਾ, ਮੇਰਾ ਪੁੱਤ ਅਮਰੀਕ ਪੜ੍ਹ ਲਿਖ ਕੇ ਇੰਜੀਨੀਅਰ ਬਣੇਗਾ ਅਤੇ ਤੂੰ ਕੀ ਬਣੇਗੀ ਗੁੱਡੀਆ? ਮੋਨਿਕਾ ਨੇ ਤਤਲਾਉਂਦੀ ਆਵਾਜ਼ ਵਿੱਚ ਕਿਹਾ, ਬਾਊ ਜੀ, ਮੈਂ ਡਾਕਟਰ ਬਣਾਂਗੀ। ਉਹ ਹੱਸਦੇ ਹੋਏ ਕਹਿੰਦੇ, ਅੱਛਾ, ਸਾਡੀ ਗੁੱਡੀਆ ਡਾਕਟਰ ਬਣੇਗੀ। ਫਿਰ ਜਦੋਂ ਅਸੀਂ ਬੁੱਢੇ ਹੋ ਜਾਵਾਂਗੇ ਅਤੇ ਬਿਮਾਰ ਪੈ ਜਾਵਾਂਗੇ ਤਾਂ ਸਾਨੂੰ ਦਵਾਈ ਦੇਵੇਗੀ। ਦੇਵੇਂਗੀ ਨਾ ਗੁੱਡੀਆ? ਹਾਂ ਬਾਊ ਜੀ, ਡਾਕਟਰ ਬਣਾਂਗੀ ਅਤੇ ਤੁਹਾਨੂੰ ਦਵਾਈ ਵੀ ਦੇਵਾਂਗੀ, ਪਰ ਮੈਂ ਡਾਕਟਰ ਕਿਵੇਂ ਬਣਾਂਗੀ? ਦਿਆਲ ਦਾਸ ਜੀ ਉਸਦੇ ਸਿਰ ਤੇ ਹੱਥ ਫੇਰਦੇ ਹੋਏ ਕਹਿੰਦੇ, ਪੁੱਤਰ, ਜੇਕਰ ਤੂੰ ਖੂਬ ਮਿਹਨਤ ਕਰੇਂਗੀ ਅਤੇ ਆਪਣੀ ਪੜ੍ਹਾਈ ਵਿੱਚੋਂ ਅਵੱਲ ਆਵੇਂਗੀ ਤਾਂ ਜ਼ਰੂਰ ਡਾਕਟਰ ਬਣੇਗੀ। ਤੂੰ ਡਾਕਟਰ ਬਣਨਾ ਅਤੇ ਅਮਰੀਕ ਇੰਜੀਨੀਅਰ ਬਣੇਗਾ। ਫਿਰ ਤੂੰ ਮੈਨੂੰ ਦਵਾਈ ਦੇਵੇਂਗੀ ਅਤੇ ਅਮਰੀਕ ਮੇਰੀ ਦੇਖਭਾਲ ਕਰੇਗਾ। ਨਹੀਂ ਪਿਤਾ ਜੀ, ਤੁਸੀਂ ਇਸ ਨੂੰ ਜ਼ਿਆਦਾ ਪਿਆਰ ਕਰਦੇ ਹੋ ਤਾਂ ਇਹੀ ਤੁਹਾਡੀ ਦੇਖਭਾਲ ਕਰੇਗੀ। ਅਮਰੀਕ ਗੁੱਸੇ ਵਿੱਚ ਕਹਿ ਕੇ ਪੈਰ ਪਟਕਣ ਲੱਗਾ। ਦਿਆਲ ਦਾਸ ਜੀ ਉਸ ਨੂੰ ਪਿਆਰ ਨਾਲ ਸਮਝਾਉਣ ਲੱਗੇ, ਆਖਿਰ ਉਹ ਵੀ ਇੱਕ ਬੱਚਾ ਹੀ ਸੀ। ਹੌਲੀ-ਹੌਲੀ ਸਮਾਂ ਬੀਤਣ ਲੱਗਾ। ਦਿਨੋਂ-ਦਿਨ ਮੋਨਿਕਾ ਹੁਸ਼ਿਆਰ ਹੁੰਦੀ ਗਈ। ਹਰ ਸਾਲ ਆਪਣੀ ਕਲਾਸ ਵਿੱਚੋਂ ਅਵੱਲ ਆਉਣ ਲੱਗੀ ਅਤੇ ਸ਼ਲਾਘਾ ਮਿਲਣ ਨਾਲ ਉਸ ਦਾ ਹੌਸਲਾ ਵੱਧਦਾ ਗਿਆ ਅਤੇ ਇੱਕ ਦਿਨ ਡਾਕਟਰੀ ਲਈ ਉਸ ਦਾ ਚੋਣ ਹੋ ਗਿਆ। ਉਹ ਦੂਜੇ ਸ਼ਹਿਰ ਪੜ੍ਹਨ ਲਈ ਜਾਣ ਲੱਗੀ। ਉਸ ਦਿਨ ਉਹ ਦਿਆਲ ਦਾਸ ਜੀ ਦੇ ਗਲ ਲੱਗ ਕੇ ਬਹੁਤ ਰੋਈ ਅਤੇ ਕਹਿਣ ਲੱਗੀ, ਬਾਊ ਜੀ, ਮੈਂ ਕਹਿਣ ਨੂੰ ਤਾਂ ਅਨਾਥ ਆਸ਼ਰਮ ਵਿੱਚ ਰਹਿੰਦੀ ਸੀ, ਪਰ ਤੁਹਾਡੀ ਵਜ੍ਹਾ ਨਾਲ ਮੈਨੂੰ ਕਦੇ ਮਹਿਸੂਸ ਨਹੀਂ ਹੋਇਆ ਕਿ ਮੈਂ ਅਨਾਥ ਹਾਂ। ਉੱਥੇ ਮੈਂ ਤੁਹਾਡੇ ਬਿਨਾਂ ਕਿਵੇਂ ਰਹਾਂਗੀ? ਅਮਰੀਕ ਗੁੱਸੇ ਵਿੱਚ ਕਹਿਣ ਲੱਗਾ, ਜਿਵੇਂ ਅਨਾਥ ਬੱਚੇ ਰਹਿੰਦੇ ਹਨ ਉਵੇਂ ਹੀ ਰਹੇਂਗੀ ਅਤੇ ਇਹ ਤੁਹਾਡੇ ਪਿਤਾ ਨਹੀਂ ਹਨ। ਦਿਆਲ ਦਾਸ ਜੀ ਨੇ ਕਿਹਾ, ਅਮਰੀਕ ਪੁੱਤ, ਤੇਰੇ ਮਨ ਵਿੱਚ ਇੰਨੀ ਕੜਵਾਹਟ ਕਿੱਥੋਂ ਆ ਗਈ? ਖੈਰ ਛੱਡੋ ਬੇਟਾ, ਮੋਨਿਕਾ ਇੱਥੇ ਰਹੇਗੀ ਤਾਂ ਡਾਕਟਰ ਕਿਵੇਂ ਬਣੇਗੀ? ਥੋੜ੍ਹੇ ਸਮੇਂ ਦੀ ਗੱਲ ਹੈ, ਜਦੋਂ ਤੂੰ ਡਾਕਟਰ ਬਣ ਜਾਵੇਂਗੀ ਤਾਂ ਅਸੀਂ ਸਭ ਇਕੱਠੇ ਰਹਾਂਗੇ। ਨਮ ਅੱਖਾਂ ਨਾਲ ਮੋਨਿਕਾ ਨੇ ਬਾਊ ਜੀ ਤੋਂ ਵਿਦਾ ਲਈ। ਡਾਕਟਰੀ ਦੀ ਪੜ੍ਹਾਈ ਵਿੱਚ ਉਹ ਇੰਨੀ ਵਿਅਸਤ ਹੋ ਗਈ ਕਿ ਉੱਥੇ ਆਉਣਾ ਜਾਣਾ ਉਸ ਦਾ ਘੱਟ ਹੋ ਗਿਆ। ਵੇਖਦੇ ਹੀ ਵੇਖਦੇ ਚਾਰ ਪੰਜ ਸਾਲ ਲੰਘ ਗਏ। ਇੱਕ ਦਿਨ ਉਸ ਨੂੰ ਪਤਾ ਲੱਗਿਆ ਕਿ ਅਮਰੀਕ ਉਹ ਘਰ ਖਾਲੀ ਕਰਕੇ ਬਾਊ ਜੀ ਦੇ ਨਾਲ ਪਿੰਡ ਚਲਾ ਗਿਆ ਹੈ, ਤਾਂ ਉਸ ਨੂੰ ਬਹੁਤ ਸਦਮਾ ਲੱਗਾ। ਫਿਰ ਦੋ ਸਾਲ ਬਾਅਦ ਜਦੋਂ ਉਸ ਨੂੰ ਡਾਕਟਰੀ ਦੀ ਡਿਗਰੀ ਮਿਲੀ ਤਾਂ ਉਸਨੇ ਬਾਊ ਜੀ ਨੂੰ ਬਹੁਤ ਯਾਦ ਕੀਤਾ। ਮੋਨਿਕਾ ਨੇ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਕਿਸੇ ਨੂੰ ਵੀ ਉਹਨਾਂ ਦੇ ਪਿੰਡ ਦਾ ਪਤਾ ਟਿਕਾਣਾ ਕੁਝ ਵੀ ਨਹੀਂ ਪਤਾ ਸੀ। ਇਸ ਕਾਰਨ ਉਹ ਫਿਰ ਕਦੇ ਬਾਊ ਜੀ ਨੂੰ ਮਿਲ ਨਹੀਂ ਸਕੀ। ਅਚਾਨਕ ਰਿਸੈਪਸ਼ਨਿਸਟ ਦੀ ਆਵਾਜ਼ ਨਾਲ ਮੋਨਿਕਾ ਦਾ ਧਿਆਨ ਟੁੱਟਿਆ।
ਮੈਡਮ, ਮੈਡਮ, ਇਹਨਾਂ ਨੇ ਖਾਣਾ ਖਾ ਲਿਆ ਹੈ, ਹੁਣ ਤੁਸੀਂ ਆਪਣੇ ਕੈਬਿਨ ਵਿੱਚ ਜਾ ਸਕਦੇ ਹੋ, ਮੈਂ ਦੇਖ ਲਵਾਂਗੀ। ਮੋਨਿਕਾ ਨੇ ਕਿਹਾ, ਅੱਜ ਐਨੇ ਸਾਲਾਂ ਬਾਅਦ ਇਹ ਮੇਰੇ ਸਾਹਮਣੇ ਇਸ ਹਾਲ ਵਿੱਚ। ਉਹ ਹੌਲੀ ਜਿਹੇ ਦਿਆਲ ਦਾਸ ਜੀ ਦੇ ਕੰਨ ਦੇ ਕੋਲ ਜਾ ਕੇ ਬੋਲੀ, ਬਾਊ ਜੀ, ਬਾਊ ਜੀ, ਵੇਖੋ ਤੁਹਾਡੀ ਇੱਛਾ ਸੀ ਨਾ ਕਿ ਮੈਂ ਡਾਕਟਰ ਬਣਾਂ, ਵੇਖੋ ਤੁਹਾਡੀ ਗੁੱਡੀਆ ਡਾਕਟਰ ਬਣ ਗਈ। ਹੁਣ ਮੈਂ ਤੁਹਾਨੂੰ ਦਵਾਈ ਦਿਆਂਗੀ ਤਾਂ ਤੁਸੀਂ ਬਿਲਕੁਲ ਠੀਕ ਹੋ ਜਾਓਗੇ। ਮੋਨਿਕਾ ਦੀ ਆਵਾਜ਼ ਨਾਲ ਕੁਝ ਸਮੇਂ ਲਈ ਉਹਨਾਂ ਨੇ ਅੱਖਾਂ ਖੋਲ੍ਹੀਆਂ। ਉਹਨਾਂ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ, ਪਰ ਤੁਰੰਤ ਹੀ ਉਹ ਚਮਕ ਗਾਇਬ ਹੋ ਗਈ ਅਤੇ ਉਹ ਕਹਿਣ ਲੱਗੇ, ਤੂੰ ਕੌਣ ਹੈ ਬੱਚੀ? ਮੁਸ਼ਕਲ ਨਾਲ ਉਹਨਾਂ ਦੇ ਮੂੰਹੋਂ ਇਹ ਆਵਾਜ਼ ਨਿਕਲੀ। ਫਿਰ ਉਹਨਾਂ ਦੀਆਂ ਅੱਖਾਂ ਤੋਂ ਹੰਝੂ ਵਹਿ ਪਏ। ਮੋਨਿਕਾ ਹੈਰਾਨੀ ਨਾਲ ਉਹਨਾਂ ਨੂੰ ਵੇਖਣ ਲੱਗੀ ਅਤੇ ਸੋਚਣ ਲੱਗੀ, ਬਾਊ ਜੀ ਕਹਿੰਦੇ ਸਨ ਕਿ ਤੂੰ ਕਿੰਨੀ ਵੱਡੀ ਹੋ ਜਾਵੀਂ, ਮੈਂ ਭੀੜ ਵਿੱਚ ਵੀ ਤੈਨੂੰ ਪਹਿਚਾਣ ਲਵਾਂਗਾ। ਮੇਰੀ ਯਾਦਦਾਸ਼ਤ ਬਹੁਤ ਤੇਜ਼ ਹੈ ਅਤੇ ਅੱਜ ਉਹ ਮੈਨੂੰ ਨਹੀਂ ਪਛਾਣ ਰਹੇ। ਮੋਨਿਕਾ ਦੀਆਂ ਅੱਖਾਂ 'ਚੋਂ ਹੰਝੂ ਵਹਿਣ ਲੱਗੇ ਅਤੇ ਉਹ ਉਹਨਾਂ ਦਾ ਮੱਥਾ ਸਹਿਲਾਉਣ ਲੱਗੀ। ਦੂਜੀ ਨਰਸ ਆ ਕੇ ਕਹਿਣ ਲੱਗੀ, ਮੈਡਮ, ਕੀ ਤੁਸੀਂ ਰੋ ਰਹੇ ਹੋ? ਤੁਸੀਂ ਇਹਨਾਂ ਨੂੰ ਜਾਣਦੇ ਹੋ? ਮੋਨਿਕਾ ਨੇ ਹੌਲੀ ਜਿਹੇ ਕਿਹਾ, ਹਾਂ, ਜਾਣਦੀ ਤਾਂ ਹਾਂ। ਇਹਨਾਂ ਦਾ ਮੇਰੇ ਉੱਪਰ ਬਹੁਤ ਵੱਡਾ ਕਰਜ਼ ਹੈ। ਕਿਸੇ ਅਨਾਥ ਨੂੰ ਦੁਨੀਆ ਦੀ ਭੀੜ ਵਿੱਚ ਜਿਉਣਾ ਕੀ ਹੁੰਦਾ ਹੈ, ਇਹ ਇਹਨਾਂ ਨੇ ਮੈਨੂੰ ਸਿਖਾਇਆ। ਮੋਨਿਕਾ ਨੇ ਆਪਣੇ ਆਪ ਨੂੰ ਸੰਭਾਲਿਆ ਅਤੇ ਰਿਸੈਪਸ਼ਨਿਸਟ ਨੂੰ ਕਹਿਣ ਲੱਗੀ, ਤੁਸੀਂ ਫਾਰਮ 'ਤੇ ਇਹਨਾਂ ਦੇ ਰਿਸ਼ਤੇਦਾਰਾਂ ਦੀ ਥਾਂ ਮੇਰਾ ਨਾਮ ਲਿਖ ਦਿਓ ਅਤੇ ਇਹਨਾਂ ਨੂੰ ਇੱਥੋਂ ਸਪੈਸ਼ਲ ਵਾਰਡ ਵਿੱਚ ਸ਼ਿਫਟ ਕਰੋ। ਜੋ ਵੀ ਖਰਚਾ ਆਵੇਗਾ ਮੈਨੂੰ ਦੱਸ ਦੇਣਾ। ਇੰਨਾ ਕਹਿ ਕੇ ਉਹ ਰੋਂਦੀ ਹੋਈ ਉੱਥੋਂ ਚਲੀ ਗਈ। ਮੋਨਿਕਾ ਉਦਾਸ ਹੋਈ ਘਰ ਵਿੱਚ ਪਹੁੰਚੀ। ਉਸ ਦੇ ਪਤੀ ਹਰਸ਼ ਨੇ ਕਾਰਨ ਪੁੱਛਿਆ ਤਾਂ ਮੋਨਿਕਾ ਨੇ ਸਾਰੀ ਗੱਲ ਦੱਸ ਦਿੱਤੀ ਅਤੇ ਕਹਿਣ ਲੱਗੀ, ਅਮਰੀਕ ਦਾ ਸੁਭਾਅ ਬਚਪਨ ਤੋਂ ਹੀ ਚੰਗਾ ਨਹੀਂ ਸੀ। ਸ਼ਾਇਦ ਅੱਜ ਵੀ ਉਹ ਜਿਹਾ ਹੋਵੇਗਾ, ਤਾਂ ਹੀ ਤਾਂ ਉਹ ਬਾਊ ਜੀ ਨੂੰ ਬਿਰਧ ਆਸ਼ਰਮ ਛੱਡ ਗਿਆ। ਇਸ ਦਾ ਮਤਲਬ ਉਹ ਇਸੇ ਸ਼ਹਿਰ ਵਿੱਚ ਹੈ। ਮੈਂ ਉਸ ਨੂੰ ਕਦੇ ਮਾਫ਼ ਨਹੀਂ ਕਰਾਂਗੀ। ਜੋ ਇਨਸਾਨ ਕਿਸੇ ਅਨਾਥ ਲਈ ਇੰਨਾ ਸੋਚ ਸਕਦਾ ਹੈ, ਸੋਚੋ ਉਹ ਆਪਣੇ ਪੁੱਤ ਲਈ ਕੀ ਕੁਝ ਕਰਦੇ ਹੋਣਗੇ। ਮੈਂ ਉਸ ਨੂੰ ਆਪਣਾ ਭਰਾ ਸਮਝਦੀ ਸੀ। ਸੋਚਦੀ ਸੀ ਕਦੇ ਮਿਲੇਗਾ ਤਾਂ ਉਸ ਦੀ ਸੰਭਵ ਮਦਦ ਕਰਾਂਗੀ, ਕਿਉਂਕਿ ਬਾਊ ਜੀ ਨੇ ਜੋ ਮੇਰੇ ਲਈ ਕੀਤਾ ਉਹ ਮੈਂ ਕਦੇ ਨਹੀਂ ਭੁੱਲ ਸਕਦੀ। ਹਰਸ਼ ਨੇ ਕਿਹਾ, ਜੋ ਆਪਣੇ ਪਿਤਾ ਦਾ ਸਗਾ ਨਹੀਂ ਹੋਇਆ, ਉਹ ਤੇਰੇ ਵਰਗੀ ਅਨਾਥ ਦਾ ਕਦੇ ਸਗਾ ਨਹੀਂ ਹੋਵੇਗਾ। ਫਿਰ ਵੀ ਤੂੰ ਜੋ ਕਰਨਾ ਚਾਹੇ ਮੈਂ ਤੇਰੇ ਨਾਲ ਹਾਂ। ਅਗਲੇ ਦਿਨ ਹਰਸ਼ ਮੋਨਿਕਾ ਦੇ ਨਾਲ ਬਿਰਧ ਆਸ਼ਰਮ ਪਹੁੰਚਿਆ ਤਾਂ ਦਿਆਲ ਦਾਸ ਜੀ ਨੂੰ ਉੱਥੇ ਵੇਖ ਕੇ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਕਿਉਂਕਿ ਕੁਝ ਮਹੀਨੇ ਪਹਿਲਾਂ ਦਿਆਲ ਦਾਸ ਜੀ ਨੇ ਹੀ ਉਸ ਨੂੰ ਵੱਡਾ ਆਦਮੀ ਬਣਨ ਦਾ ਅਸ਼ੀਰਵਾਦ ਦਿੱਤਾ ਸੀ। ਸ਼ਾਇਦ ਇਸੇ ਕਾਰਨ ਅੱਜ ਉਹ ਇਸ ਲਾਇਕ ਸੀ ਕਿ ਉਹਨਾਂ ਵਰਗੇ ਕਿੰਨੇ ਹੀ ਲੋਕਾਂ ਦੀ ਹਰ ਰੋਜ਼ ਮਦਦ ਕਰਦਾ ਹੈ। ਇੱਥੋਂ ਤੱਕ ਕਿ ਉਸਨੇ ਆਪਣੇ ਸ਼ਹਿਰ ਵਿੱਚ ਨਵਾਂ ਹੋਟਲ ਤੱਕ ਖੋਲ੍ਹ ਲਿਆ ਸੀ। ਉਹ ਤਾਂ ਅਕਸਰ ਦਿਆਲ ਦਾਸ ਜੀ ਨੂੰ ਯਾਦ ਕਰਦਾ ਸੀ, ਸੋਚਦਾ ਸੀ ਕਦੇ ਮਿਲਾਂਗਾ ਤਾਂ ਉਹਨਾਂ ਦਾ ਸ਼ੁਕਰੀਆ ਅਦਾ ਕਰਾਂਗਾ, ਪਰ ਨਹੀਂ ਪਤਾ ਸੀ ਕਿ ਉਹ ਇਸ ਹਾਲਤ ਵਿੱਚ ਮਿਲਣਗੇ। ਉਸ ਦੀਆਂ ਅੱਖਾਂ ਭਰ ਆਈਆਂ। ਮੋਨਿਕਾ ਨੂੰ ਜਦੋਂ ਉਸ ਦੇ ਸਾਰੇ ਸੱਚ ਦਾ ਪਤਾ ਲੱਗਿਆ ਤਾਂ ਉਸ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਚੜ੍ਹ ਗਿਆ। ਮੋਨਿਕਾ ਨੇ ਹਸਪਤਾਲ ਵਿੱਚ ਬਾਊ ਜੀ ਦੇ ਨਾਲ ਇੱਕ ਵੀਡੀਓ ਬਣਾਈ ਅਤੇ ਉਸ ਵਿੱਚ ਅਮਰੀਕ ਲਈ ਇੱਕ ਸੁਨੇਹਾ ਭੇਜਿਆ।
ਅਮਰੀਕ, ਸ਼ਾਇਦ ਤੈਨੂੰ ਮੈਂ ਯਾਦ ਨਹੀਂ, ਮੈਂ ਮੋਨਿਕਾ ਹਾਂ, ਜੋ ਤੇਰੇ ਘਰ ਦੇ ਨਾਲ ਵਾਲੇ ਅਨਾਥ ਆਸ਼ਰਮ ਵਿੱਚ ਬਾਊ ਜੀ ਦੀ ਗੁੜੀਆ ਹੋਇਆ ਕਰਦੀ ਸੀ। ਬਾਊ ਜੀ ਦੀ ਸਾਰੀ ਜ਼ਿੰਮੇਵਾਰੀ ਮੈਂ ਲੈਣਾ ਚਾਹੁੰਦੀ ਹਾਂ, ਬਸ ਤੇਰੀ ਮਨਜ਼ੂਰੀ ਚਾਹੀਦੀ ਹੈ। ਜੇ ਤੂੰ ਮੈਨੂੰ ਮਿਲ ਸਕੇ ਤਾਂ ਮੈਨੂੰ ਬਹੁਤ ਚੰਗਾ ਲੱਗੇਗਾ। ਮੋਨਿਕਾ ਨੇ ਜਾਲ ਫੈਲਾਇਆ ਅਤੇ ਅਮਰੀਕ ਉਸ ਜਾਲ ਵਿੱਚ ਫਸ ਗਿਆ। ਇੱਕ ਦਿਨ ਅਮਰੀਕ ਦੀ ਪਤਨੀ ਰੰਜੂ ਨੇ ਕਿਹਾ, ਸੁਣੋ ਜ਼ਰਾ, ਵੇਖੋ ਤਾਂ ਇਹ ਪਿਤਾ ਜੀ ਦੇ ਨਾਲ ਕੁੜੀ ਕੌਣ ਹੈ ਜੋ ਤੁਹਾਡਾ ਨਾਮ ਲੈ ਕੇ ਤੁਹਾਨੂੰ ਲੱਭ ਰਹੀ ਹੈ। ਅਮਰੀਕ ਪਹਿਲਾਂ ਤਾਂ ਘਬਰਾਇਆ, ਫਿਰ ਮੋਨਿਕਾ ਦੀ ਗੱਲ ਸੁਣ ਕੇ ਕਿਹਾ, ਅੱਛਾ, ਤਾਂ ਇਹ ਸੱਚਮੁੱਚ ਡਾਕਟਰ ਬਣ ਗਈ। ਪਿਤਾ ਜੀ ਨੇ ਇਸ ਕੁੜੀ ਲਈ ਮੇਰੇ ਉੱਤੇ ਵੀ ਧਿਆਨ ਨਹੀਂ ਦਿੱਤਾ। ਵਾਹ, ਮੇਰੀ ਕਿਸਮਤ ਚੰਗੀ ਸੀ ਕਿ ਮੈਂ ਇੰਜੀਨੀਅਰ ਬਣ ਗਿਆ। ਰੰਜੂ ਕਹਿਣ ਲੱਗੀ, ਸੋਚੋ, ਐਨੀ ਵੱਡੀ ਡਾਕਟਰ ਹੈ, ਸਾਡੀ ਕਿੰਨੀ ਮਦਦ ਕਰ ਸਕਦੀ ਹੈ ਅਤੇ ਚੰਗਾ ਹੈ ਬਾਊ ਜੀ ਦਾ ਸਾਰਾ ਖਰਚਾ ਉਠਾ ਰਹੀ ਹੈ। ਜਾ ਕੇ ਉਸ ਨੂੰ ਕਹੋ ਕਿ ਬਾਊ ਜੀ ਨੇ ਜੋ ਵੀ ਕੀਤਾ ਉਸ ਦਾ ਮੁਆਵਜ਼ਾ ਦੇਵੇ। ਅਮਰੀਕ ਵੀ ਘੋੜੇ ਤੇ ਸਵਾਰ ਹੋ ਕੇ ਪਹੁੰਚ ਗਿਆ। ਮੋਨਿਕਾ ਉਸ ਨੂੰ ਵੇਖ ਕੇ ਕਹਿਣ ਲੱਗੀ, ਤੂੰ ਬਿਲਕੁਲ ਨਹੀਂ ਬਦਲਿਆ। ਅੱਜ ਵੀ ਤੇਰੇ ਚਿਹਰੇ ਤੇ ਗੁੱਸਾ ਤੇ ਜਲਨ ਦੀ ਭਾਵਨਾ ਸਾਫ਼ ਦਿਸ ਰਹੀ ਹੈ। ਮੈਨੂੰ ਤੇਰੇ ਨਾਲ ਸਿਰਫ ਇੱਕ ਹੀ ਸ਼ਿਕਾਇਤ ਹੈ ਕਿ ਆਖਿਰ ਤੂੰ ਬਾਊ ਜੀ ਨਾਲ ਅਜਿਹਾ ਸਲੂਕ ਕਿਉਂ ਕੀਤਾ? ਦਿਆਲਦਾਸ ਜੀ ਨੇ ਜਿਵੇਂ ਹੀ ਅਮਰੀਕ ਨੂੰ ਵੇਖਿਆ, ਉਹਨਾਂ ਦੇ ਸਰੀਰ ਵਿੱਚ ਹਰਕਤ ਹੋਣ ਲੱਗੀ। ਮੋਨਿਕਾ ਨੇ ਕਿਹਾ, ਦੇਖੋ ਇਹਨਾਂ ਨੂੰ, ਐਨੇ ਦਿਨਾਂ ਤੋਂ ਲਾਸ਼ ਵਾਂਗ ਸੀ, ਤੈਨੂੰ ਵੇਖਦੇ ਹੀ ਇਹਨਾਂ ਦੇ ਸਰੀਰ ਵਿੱਚ ਜਾਨ ਆ ਗਈ ਅਤੇ ਤੂੰ ਇਹਨਾਂ ਨੂੰ ਇੱਥੇ ਇਕੱਲੇ ਛੱਡ ਕੇ ਚਲਾ ਗਿਆ। ਕੋਈ ਆਪਣੇ ਪਿਓ ਨਾਲ ਅਜਿਹਾ ਕਿਵੇਂ ਕਰ ਸਕਦਾ ਹੈ? ਅਮਰੀਕ ਨੇ ਕਿਹਾ, ਤੇਰੇ ਕੋਲ ਕੀ ਸਬੂਤ ਹੈ ਕਿ ਮੈਂ ਇਹਨਾਂ ਨੂੰ ਇੱਥੇ ਛੱਡ ਕੇ ਗਿਆ ਸੀ? ਤੂੰ ਆਪ ਕਹਿੰਦੀ ਹੈ ਕਿ ਇਹਨਾਂ ਨੇ ਤੇਰੇ ਲਈ ਬਹੁਤ ਕੁਝ ਕੀਤਾ ਹੈ, ਤਾਂ ਤੂੰ ਹੀ ਕਰ ਲੈ ਇਸ ਬੁੱਢੇ ਦੀ ਸੇਵਾ। ਮੈਂ ਇਸ ਦੀ ਲਾਚਾਰੀ ਦੀ ਕੋਈ ਜ਼ਿੰਮੇਵਾਰੀ ਨਹੀਂ ਲੈ ਸਕਦਾ। ਮੋਨਿਕਾ ਨੇ ਅਮਰੀਕ ਨੂੰ ਇੱਕ ਜ਼ੋਰ ਦਾ ਥੱਪੜ ਮਾਰਿਆ ਤੇ ਕਹਿਣ ਲੱਗੀ, ਅੱਜ ਆਪਣੇ ਪੈਰਾਂ ਤੇ ਖੜ੍ਹਾ ਹੋ ਗਿਆ ਹੈ ਤਾਂ ਇਹ ਤੈਨੂੰ ਲਾਚਾਰ ਲੱਗਣ ਲੱਗ ਪਏ। ਤੂੰ ਇਹਨਾਂ ਤੋਂ ਸਾਰੇ ਪੈਸੇ ਹੜੱਪ ਕੇ ਇਹਨਾਂ ਨੂੰ ਇੱਥੇ ਛੱਡ ਗਿਆ। ਇਹਨਾਂ ਕੋਲ ਤਾਂ ਇੰਨਾ ਸੀ ਕਿ ਜੇ ਤੂੰ ਇਹਨਾਂ ਦੀ ਜ਼ਿੰਮੇਵਾਰੀ ਵੀ ਨਾ ਚੁੱਕਦਾ ਤਾਂ ਵੀ ਇਹ ਆਰਾਮ ਨਾਲ ਆਪਣੀ ਜ਼ਿੰਦਗੀ ਬਿਤਾ ਸਕਦੇ ਸਨ। ਅਮਰੀਕ ਹਕਲਾਉਂਦਾ ਹੋਇਆ ਬੋਲਿਆ, ਤੂੰ ਕਹਿਣਾ ਕੀ ਚਾਹੁੰਦੀ ਹੈ ਕਿ ਮੈਂ ਧੋਖਾ ਕੀਤਾ? ਇਹੀ ਸਭ ਦੱਸਣ ਲਈ ਤੂੰ ਮੈਨੂੰ ਇੱਥੇ ਬੁਲਾਇਆ ਹੈ? ਤੇ ਜੇ ਕੀਤਾ ਵੀ ਹੈ ਤਾਂ ਕੀ ਕਰ ਲਵੇਂਗੀ ਤੂੰ? ਉਸੇ ਵੇਲੇ ਹਰਸ਼ ਆਇਆ ਤੇ ਕਹਿਣ ਲੱਗਾ, ਭਰਾ ਸਾਹਿਬ, ਅਸੀਂ ਤਾਂ ਕੁਝ ਨਹੀਂ ਕਰਾਂਗੇ, ਪਰ ਪੁਲਿਸ ਵਾਲੇ ਅਤੇ ਸੰਸਥਾ ਵਾਲੇ ਤੁਹਾਡੇ ਨਾਲ ਜ਼ਰੂਰ ਕਰ ਸਕਦੇ ਹਨ। ਅਮਰੀਕ ਨੇ ਕਿਹਾ, ਮੇਰੇ ਪਿਤਾ ਦੀ ਨੇਕੀ ਦੇ ਬਦਲੇ ਤੂੰ ਇਹ ਕੀਤਾ? ਮੋਨਿਕਾ ਨੇ ਕਿਹਾ, ਮੈਂ ਤੈਨੂੰ ਇੱਥੇ ਬਾਊ ਜੀ ਦੀ ਜ਼ਿੰਮੇਵਾਰੀ ਲੈਣ ਲਈ ਨਹੀਂ ਬੁਲਾਇਆ ਸੀ, ਸਿਰਫ ਇਹ ਦੱਸਣ ਲਈ ਬੁਲਾਇਆ ਸੀ ਕਿ ਅੱਜ ਤੂੰ ਆਪਣੇ ਪਿਤਾ ਨਾਲ ਗਲਤ ਕੀਤਾ ਹੈ, ਕੱਲ੍ਹ ਤੇਰਾ ਬੇਟਾ ਵੀ ਤੇਰੇ ਨਾਲ ਕਰੇਗਾ, ਕਿਉਂਕਿ ਸਾਰੀ ਦੁਨੀਆ ਤੈਨੂੰ ਵੇਖ ਰਹੀ ਹੈ। ਅਮਰੀਕ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਮੀਡੀਆ ਵਾਲੇ ਅਮਰੀਕ ਦਾ ਲਾਈਵ ਵੀਡੀਓ ਟੀਵੀ ਤੇ ਵਿਖਾ ਰਹੇ ਸਨ। ਅਮਰੀਕ ਨੇ ਤੁਰੰਤ ਆਪਣਾ ਚਿਹਰਾ ਢੱਕ ਲਿਆ। ਮੋਨਿਕਾ ਕਹਿਣ ਲੱਗੀ, ਆਖਿਰ ਬੱਚੇ ਅਜਿਹੇ ਕਰਮ ਹੀ ਕਿਉਂ ਕਰਦੇ ਹਨ ਕਿ ਉਹਨਾਂ ਨੂੰ ਦੁਨੀਆ ਦੇ ਸਾਹਮਣੇ ਆਪਣਾ ਚਿਹਰਾ ਤੇ ਨਾਮ ਛੁਪਾਉਣ ਦੀ ਲੋੜ ਪਵੇ?
ਓਏ ਤੈਨੂੰ ਕੀ ਪਤਾ ਮਾਂ-ਬਾਪ ਦਾ ਹੋਣਾ ਕੀ ਹੁੰਦਾ ਹੈ? ਸਾਡੇ ਵਰਗੇ ਅਨਾਥਾਂ ਨੂੰ ਪੁੱਛ, ਜੋ ਤਰਸਦੇ ਹਨ ਕਿ ਸਾਡਾ ਵੀ ਕੋਈ ਆਪਣਾ ਹੁੰਦਾ, ਕਿਸੇ ਨਾਲ ਕੁਝ ਰਿਸ਼ਤਾ ਹੁੰਦਾ। ਮੋਨਿਕਾ ਦੇ ਸ਼ਬਦ ਅਮਰੀਕ ਦੇ ਦਿਲ ਨੂੰ ਚੀਰਦੇ ਹੋਏ ਉਸ ਦੀਆਂ ਨਿਗਾਹਾਂ ਹੇਠਾਂ ਝੁਕਾ ਰਹੇ ਸਨ। ਉਹ ਕਹਿਣ ਲੱਗੀ, ਮੈਂ ਸਿਰਫ ਇਹ ਸੰਦੇਸ਼ ਦੇਣਾ ਚਾਹੁੰਦੀ ਸੀ ਕਿ ਅੱਜ ਤੂੰ ਆਪਣੇ ਮਾਤਾ-ਪਿਤਾ ਦਾ ਸਗਾ ਨਹੀਂ ਹੋਇਆ ਤਾਂ ਤੇਰਾ ਵੀ ਕੋਈ ਨਹੀਂ ਹੋਵੇਗਾ, ਕਿਉਂਕਿ ਜੋ ਆਪਣੇ ਮਾਂ-ਬਾਪ ਦਾ ਸਗਾ ਨਾ ਹੋਇਆ, ਉਹ ਪਤਨੀ, ਸੱਸ, ਸਹੁਰੇ ਤੇ ਬੇਟੇ ਦਾ ਸਗਾ ਵੀ ਕਿਵੇਂ ਹੋ ਸਕਦਾ ਹੈ? ਮੋਨਿਕਾ ਨੇ ਪੁਲਿਸ ਦੇ ਸਾਹਮਣੇ ਦਿਆਲ ਦਾਸ ਜੀ ਦੀ ਦੇਖਭਾਲ ਦੀ ਜ਼ਿੰਮੇਵਾਰੀ ਚੁੱਕ ਲਈ ਅਤੇ ਅਮਰੀਕ ਨੂੰ ਹਰ ਰਿਸ਼ਤੇ ਤੋਂ ਆਜ਼ਾਦ ਕਰ ਦਿੱਤਾ। ਪਿਤਾ ਨਾਲ ਧੋਖਾਧੜੀ ਕਰਨ ਦੇ ਕਾਰਨ ਪੁਲਿਸ ਅਮਰੀਕ ਨੂੰ ਲੈ ਗਈ। ਕਰੀਬ ਛੇ ਮਹੀਨੇ ਬਾਅਦ ਜਦੋਂ ਅਮਰੀਕ ਘਰ ਵਾਪਸ ਆਇਆ ਤਾਂ ਹਫ਼ਤਿਆਂ ਤੱਕ ਸੌਂ ਨਹੀਂ ਸਕਿਆ। ਉਸ ਨੇ ਆਪਣੇ ਪਿਤਾ ਦੀ ਸਾਰੀ ਜਾਇਦਾਦ ਬਿਰਧ ਆਸ਼ਰਮ ਦੇ ਨਾਮ ਕਰਨ ਦਾ ਫੈਸਲਾ ਕੀਤਾ। ਰੰਜੂ ਨੇ ਬਹੁਤ ਹੰਗਾਮਾ ਕੀਤਾ ਸੀ। ਲੜਾਈ ਝਗੜੇ ਦੇ ਬਾਵਜੂਦ ਵੀ ਅਮਰੀਕ ਆਪਣੇ ਫੈਸਲੇ ਤੇ ਟਿਕਿਆ ਰਿਹਾ। ਉਹ ਕਹਿੰਦਾ, ਮੈਂ ਆਪਣੇ ਪਾਪਾਂ ਦਾ ਪਛਤਾਵਾ ਕਰਾਂਗਾ ਅਤੇ ਮੈਂ ਨਹੀਂ ਚਾਹੁੰਦਾ ਕਿ ਤੇਰੇ ਬੁਢਾਪੇ ਵਿੱਚ ਤੇਰਾ ਬੇਟਾ ਵੀ ਤੈਨੂੰ ਕਿਸੇ ਬਿਰਧ ਆਸ਼ਰਮ ਵਿੱਚ ਛੱਡ ਜਾਵੇ। ਬਾਊ ਜੀ, ਤੁਸੀਂ ਮੈਨੂੰ ਪਹਿਚਾਣਿਆ? ਮੈਂ ਤੁਹਾਡੀ ਗੁੱਡੀਆ ਹਾਂ। ਦਿਆਲ ਦਾਸ ਜੀ ਨੇ ਕਿਹਾ, ਮੇਰੀ ਗੁੱਡੀਆ ਡਾਕਟਰ ਬਣ ਹੀ ਗਈ। ਨਾਲ ਹੀ ਖੜ੍ਹਾ ਹਰਸ਼ ਵੀ ਕਹਿਣ ਲੱਗਾ, ਬਾਊ ਜੀ, ਤੁਸੀਂ ਮੈਨੂੰ ਵੀ ਪਹਿਚਾਣਿਆ? ਤੁਹਾਡੇ ਅਸ਼ੀਰਵਾਦ ਦੇ ਕਾਰਨ ਅੱਜ ਮੈਂ ਬਹੁਤ ਵੱਡੇ ਹੋਟਲ ਦਾ ਮਾਲਕ ਹਾਂ ਅਤੇ ਤੁਸੀਂ ਜਾਣਦੇ ਹੋ, ਉਸ ਹੋਟਲ ਦਾ ਨਾਮ ਮੈਂ ਦਿਆਲ ਦਾਸ ਰੱਖਿਆ ਹੈ, ਜੋ ਤੁਹਾਡੇ ਨਾਮ ਤੋਂ ਜਾਣਿਆ ਜਾਂਦਾ ਹੈ। ਦਿਆਲ ਜੀ ਮੁਸਕਰਾ ਕੇ ਕਹਿਣ ਲੱਗੇ, ਬੇਟਾ, ਇੱਦਾਂ ਹੀ ਤਰੱਕੀ ਕਰ, ਮੇਰਾ ਅਸ਼ੀਰਵਾਦ ਹਮੇਸ਼ਾ ਤੁਹਾਡੇ ਦੋਵਾਂ ਦੇ ਨਾਲ ਹੈ। ਗੁੱਡੀਆ, ਮੈਨੂੰ ਪਾਣੀ ਪਿਲਾ ਦੇ। ਜਿਵੇਂ ਹੀ ਮੋਨਿਕਾ ਨੇ ਉਹਨਾਂ ਨੂੰ ਪਾਣੀ ਪਿਲਾਇਆ ਅਤੇ ਆਪਣਾ ਹੱਥ ਉਹਨਾਂ ਦੇ ਸੀਨੇ ਤੇ ਰੱਖਿਆ, ਉਹਨਾਂ ਨੇ ਸਦਾ ਲਈ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੰਨੋ ਉਹ ਨਿਆਂ ਦੇ ਇੰਤਜ਼ਾਰ ਵਿੱਚ ਸਨ। ਉਸ ਦਿਨ ਮੋਨਿਕਾ ਬਹੁਤ ਰੋਈ ਤੇ ਸਿਰਫ ਇਹੀ ਕਹਿੰਦੀ ਰਹੀ, ਅੱਜ ਮੈਂ ਅਨਾਥ ਹੋ ਗਈ। ਪੂਰੀ ਦੁਨੀਆ ਵਿੱਚ ਮੇਰੇ ਇੱਕ ਹੀ ਬਾਊ ਜੀ ਸਨ, ਪਰ ਅੱਜ ਉਹ ਚਲੇ ਗਏ ਤੇ ਮੈਨੂੰ ਅਨਾਥ ਕਰ ਗਏ। ਹਰਸ਼ ਨੇ ਅਮਰੀਕ ਨੂੰ ਦਿਆਲ ਦਾਸ ਜੀ ਦੀ ਖਬਰ ਦਿੱਤੀ ਤੇ ਅੰਤਿਮ ਸੰਸਕਾਰ ਦੀ ਤਿਆਰੀ ਸ਼ੁਰੂ ਹੋ ਗਈ। ਜਦੋਂ ਮੁੱਖ ਅਗਨੀ ਦੇਣ ਦੀ ਵਾਰੀ ਆਈ ਤਾਂ ਅਮਰੀਕ ਮੋਨਿਕਾ ਵੱਲ ਵਧਣ ਵਧਦਾ ਹੋਇਆ ਕਹਿਣ ਲੱਗਿਆ, ਇਹ ਅਧਿਕਾਰ ਮੋਨਿਕਾ ਦਾ ਹੈ। ਅਸਲ ਵਿੱਚ ਉਹੀ ਪਿਤਾ ਜੀ ਦੀ ਧੀ ਹੈ। ਉਸ ਦਿਨ ਮੋਨਿਕਾ ਨੂੰ ਲੱਗਾ ਕਿ ਉਹ ਅਨਾਥ ਨਹੀਂ ਸੀ। ਸੋ ਦੋਸਤੋ, ਮੈਂ ਉਮੀਦ ਕਰਦੀ ਹਾਂ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਜੋ ਤੁਸੀਂ ਸਾਡੀਆਂ ਹੋਰ ਵੀ ਆਉਣ ਵਾਲੀਆਂ ਕਹਾਣੀਆਂ ਦਾ ਆਨੰਦ ਮਾਣਦੇ ਰਹੋ। ਸੋ ਦੋਸਤੋ, ਜਲਦ ਮਿਲਦੇ ਹਾਂ ਕਿਸੇ ਹੋਰ ਇਸੇ ਤਰ੍ਹਾਂ ਦੀ ਸਿੱਖਿਆ ਦੇਣ ਵਾਲੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਜੀ।